ਪھڑ ਕੇ ਗਲਾਸੀ ਮਾਰੀ ਕਿ ਪਰਲੋ ਆ ਜਾਂਦੀ ਜੇ ਆਉਂਦੀ ਨਾ ਪੁਲਿਸ ਸਰਕਾਰੀ। ਇੱਕ ਪਾਸੇ ਵੈਲੀ, ਦੂਜੇ ਪਾਸੇ ਘੰਟੀ, ਟਨ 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 ਹੁੰਦੀ ਹੋਈ। ਉਹ ਵੈਲੀ ਖਿੱਚ, ਘੰਟੀ ਘੰਟੀ, ਵੈਲੀ ਤੇ ਘੰਟੀ। ਉਹ ਕਬੱਡੀ, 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 ਕਬੱਡੀ ਹੋ ਗਈ ਮੇਰੇ ਮਿੱਤਰੋ। ਜੱਫਾ ਘੰਟੀ ਦਾ। ਅਗਲੀ ਕਬੱਡੀ ਯਾਰ ਦੀ ਫਿਰ ਪੈਂਦੀ ਹੋਈ।
ਦੋਸਤੋ, ਜਦੋਂ ਇਲਾਕੇ ਦੇ ਵੱਡੇ ਅਤੇ ਨਾਮਵਰ ਟੂਰਨਾਮੈਂਟਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਯੂਸਫਪੁਰ ਦਾਰੇਵਾਲ ਦਾ ਜਿਹੜਾ ਵਿਸਾਖੀ ਦਾ ਮੇਲਾ, ਜਿਹੜਾ ਕਿ ਭਾਈ ਮੋਹਕਮ ਸਿੰਘ ਸਪੋਰਟਸ ਕਬੱਡੀ ਕਲੱਬ ਜਿਹੜਾ ਯੂਸਫਪੁਰ ਦਾਰੇਵਾਲ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਵਿਸਾਖੀ ਦੇ ਮੌਕੇ ਪੰਜਾਂ ਪਿਆਰਿਆਂ ਨੂੰ ਯਾਦ ਕਰਦਿਆਂ ਹੋਇਆਂ ਜਿਹੜਾ ਕਬੱਡੀ ਦਾ ਟੂਰਨਾਮੈਂਟ ਕਰਵਾਇਆ ਜਾਂਦਾ। ਇਸ ਵਾਰ ਜਿਹੜਾ ਟੂਰਨਾਮੈਂਟ ਆ, ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਤੇ ਜਿਹੜਾ ਲੋਕਾਂ ਦਾ ਰਸ਼ ਜਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਦਰਸ਼ਕ ਕਿਸ ਤਰੀਕੇ ਦੇ ਨਾਲ ਬੈਠ ਕੇ ਜਿਹੜਾ ਇਸ ਕਬੱਡੀ ਮੈਚ ਦਾ ਆਨੰਦ ਮਾਣ ਰਹੇ ਨੇ। ਇਸ ਮੌਕੇ ਦੋਸਤੋ, ਜਿਹੜਾ ਦੁਆਬਾ ਵਾਰੀਅਰ ਕਬੱਡੀ ਕਲੱਬ ਸੁਰਖਪੁਰ ਦੀ ਟੀਮ ਜਿਹੜੀ ਆ, ਉਹਨੇ ਪਹਿਲਾ ਇਨਾਮ ਜਿੱਤਦਿਆਂ ਹੋਇਆਂ ਇਸ ਮੈਦਾਨ ਦੇ ਵਿੱਚ ਜਿੱਤ ਹਾਸਲ ਕੀਤੀ ਆ ਤੇ ਦੂਸਰਾ ਇਨਾਮ ਜਿਹੜਾ ਤਾਜਪੁਰ ਕਬੱਡੀ ਕਲੱਬ, ਜਿਨ੍ਹਾਂ ਨੇ ਦੂਜਾ ਇਨਾਮ ਜਿਹੜਾ ਹਾਸਲ ਕੀਤਾ ਇਸ ਦੇ ਵਿੱਚ। ਇਸ ਮੌਕੇ ਜਿਹੜਾ ਟੂਰਨਾਮੈਂਟ ਦੀ ਕਮੈਂਟਰੀ ਮਾਸਟਰ ਗੁਰਪਾਲ ਸਿੰਘ ਵਾੜਾ, ਜੋਧ ਸਿੰਘ, ਗੁਰਦੇਵ ਸਿੰਘ ਮਿੱਠਾ ਦਰੀਏਵਾਲ, ਅਮਰੀਕ ਸਿੰਘ ਖੋਸਾ ਕੋਟਲਾ ਨੇ ਬਾਖੂਬੀ ਕੀਤੀ। ਇਸ ਤੋਂ ਪਹਿਲਾਂ ਜਦੋਂ ਹਾਲੇ ਸ਼ੁਰੂਆਤ ਕਰਨੀ ਸੀ ਕਬੱਡੀ ਮੈਚ ਦੀ, ਤਾਂ ਉਸ ਦੌਰਾਨ ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਸ ਤੋਂ ਬਾਅਦ ਕਵੀਸ਼ਰੀ ਜਥੇ ਜਿਹੜੇ ਸੰਗਤਾਂ ਨੂੰ ਨਿਹਾਲ ਕੀਤਾ ਉਹਨਾਂ ਨੇ। ਇਸ ਤੋਂ ਬਾਅਦ ਇਸ ਟੂਰਨਾਮੈਂਟ ਨੂੰ ਜੇਤੂਆਂ ਨੂੰ ਜਿਹੜੀ ਹੈ ਇਨਾਮ ਵੰਡ ਕੀਤੀ ਗਈ ਹਲਕੇ ਦੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪਰਮਿੰਦਰ ਸਿੰਘ ਪੰਡੋਰੀ ਤੇ ਇਸ ਮੌਕੇ ਅਕਾਲੀ ਦਲ ਦੇ ਹਲਕਾ ਇੰਚਾਰਜ ਬਚਿੱਤਰ ਸਿੰਘ ਕੋਹਾੜ ਸਮੇਤ ਜਿਹੜੇ ਹੋਰ ਅਹੁਦੇਦਾਰ ਵੀ ਮੌਜੂਦ ਸਨ। ਇਸ ਖੇਡ ਮੇਲੇ ਦੌਰਾਨ ਜਿਹੜੇ ਸਰਬਜੀਤ ਸਿੰਘ ਪ੍ਰਧਾਨ, ਜਿਹੜੇ ਸਾਬਕਾ ਪ੍ਰਧਾਨ ਇਸ ਕਬੱਡੀ ਕਲੱਬ ਦੇ ਰਹਿ ਚੁੱਕੇ ਆ, ਪ੍ਰਧਾਨ ਸਰਬਜੀਤ ਸਿੰਘ ਸਾਬੀ, ਜੋ ਕਿ ਹਰ ਸਾਲ ਦੀ ਤਰ੍ਹਾਂ ਪਹਿਲੇ ਇਨਾਮ ਲਈ 1.25 ਲੱਖ ਰੁਪਏ ਦੀ ਆਰਥਿਕ ਜਿਹੜੀ ਆ ਮਦਦ ਕਰਦੇ ਆ ਤੇ ਹੋਰ ਜਿਹੜੇ ਆ ਆਪਣੇ NRI ਵੀਰ ਜਿਹੜੇ ਸੱਜਣ ਗਏ ਹੋਏ ਆ ਵਿਦੇਸ਼ਾਂ ਦੇ ਵਿੱਚ, ਉਹਨਾਂ ਤੋਂ ਪ੍ਰੇਰਿਤ ਕਰਕੇ ਇਸ ਕਬੱਡੀ ਕਲੱਬ ਦੇ ਵਿੱਚ ਯੋਗਦਾਨ ਪਾਉਣ ਲਈ ਜਿਹੜਾ ਉਤਸ਼ਾਹਿਤ ਕਰਦੇ ਰਹਿੰਦੇ ਆ। ਤੇ ਇਸ ਮੌਕੇ ਪ੍ਰਧਾਨ ਅਮਰਜੀਤ ਸਿੰਘ ਥਾਂਦੀ, ਸੀਨੀਅਰ ਮੀਤ ਪ੍ਰਧਾਨ ਸੁਖਜਿੰਦਰ ਸਿੰਘ ਜੱਜ, ਮੀਤ ਪ੍ਰਧਾਨ ਰਣਜੀਤ ਸਿੰਘ ਮੁੱਤੀ, ਖਜ਼ਾਨਚੀ ਡਾਕਟਰ ਤਰਲੋਕ ਸਿੰਘ ਜੱਜ, ਸਹਿ ਖਜ਼ਾਨਚੀ ਬਲਦੇਵ ਸਿੰਘ ਪਟਵਾਰੀ, ਸੈਕਟਰੀ ਗੁਰਪ੍ਰੀਤ ਸਿੰਘ ਮਰੋਕ, ਸਰਪ੍ਰਸਤ ਰੂੜ ਸਿੰਘ ਮਰੋਕ, ਬਲਜਿੰਦਰ ਸਿੰਘ ਮਰੋਕ, ਮੇਜਰ ਸਿੰਘ ਮਰੋਕ, ਕੁਲਜੀਤ ਸਿੰਘ ਬਿੱਟੂ, ਹਰਵਿੰਦਰ ਸਿੰਘ ਜੱਜ, ਕਸ਼ਮੀਰ ਸਿੰਘ ਸੰਧਾ, ਪਰਮਜੀਤ ਸਿੰਘ ਜੱਜ, ਨਿਰਵੈਲ ਸਿੰਘ ਮੁੱਤੀ, ਅਮਰੀਕ ਸਿੰਘ ਚੰਦੀ, ਸਰਬਜੀਤ ਸਿੰਘ ਸਾਬੀ ਮਰੋਕ, ਕਰਨੈਲ ਸਿੰਘ ਧੰਜੂ ਸਮੇਤ ਹੋਰ ਜਿਹੜੇ ਮਹਿਮਾਨ ਸੀਗੇ ਇਸ ਵਕਤ, ਉਹਨਾਂ ਨੇ ਇੱਕ ਕਲੱਬ ਦੇ ਸੀਨੀਅਰ ਅਧਿਕਾਰੀਆਂ ਦੇ ਵਜੋਂ ਜਿਹੜਾ ਵਾ ਆ ਕੇ ਧੰਨਵਾਦ ਕੀਤਾ। ਇਸ ਮੌਕੇ ਸਰਬਜੀਤ ਸਿੰਘ ਸਾਹਿਬ, ਜਿਹੜੇ ਕਿ ਚੇਅਰਮੈਨ ਮਾਰਕੀਟ ਕਮੇਟੀ ਲੋਹੀਆਂ ਖਾਸ, ਸਾਬਕਾ ਪ੍ਰਧਾਨ ਬਲਵਿੰਦਰ ਸਿੰਘ ਟਿੱਡੂ, ਸਾਬਕਾ ਚੇਅਰਮੈਨ ਸੁਰਜੀਤ ਸਿੰਘ ਨਿਹਾਲੂਵਾਲ, ਯੂਥ ਪ੍ਰਧਾਨ ਜਸਵਿੰਦਰ ਸਿੰਘ ਲੋਹੀਆਂ, ਪਿੰਡ ਦੇ ਸਾਬਕਾ ਸਰਪੰਚ ਕਰਮ ਸਿੰਘ ਧੰਜੂ, ਹਰਮੇਲ ਸਿੰਘ ਮਹਿਰੋਕ, ਪਰਮਜੀਤ ਸਿੰਘ, ਜਸਵੀਰ ਸਿੰਘ, ਜਰਨੈਲ ਸਿੰਘ, ਹਰਜਿੰਦਰ ਸਿੰਘ, ਭਜਨ ਸਿੰਘ ਨੰਬਰਦਾਰ, ਕੇਵਲ ਸਿੰਘ ਜੱਜ, ਨਿਰਮਲ ਸਿੰਘ ਮਹਿਰੋਕ, ਅਜੀਤ ਸਿੰਘ ਮਹਿਰੋਕ, ਜਸਵਿੰਦਰ ਸਿੰਘ ਮੋਤੀ, ਰਾਣਾ ਸਿੰਘ ਥਾਂਦੀ, ਕਰਨੈਲ ਸਿੰਘ ਸਾਬਕਾ ਸਰਪੰਚ, ਬਲਵੀਰ ਸਿੰਘ ਧੰਜੂ, ਸੁਰਿੰਦਰ ਸਿੰਘ ਜੱਜ, ਲਛਮਣ ਸਿੰਘ ਮਰੋਕ, ਰਣਜੀਤ ਸਿੰਘ ਰਾਣਾ, ਅਮਨ ਪੰਜਾਬ ਪੁਲਿਸ, ਲਖਵੀਰ ਸਿੰਘ ਧਾਂਦੀ, ਗੁਰਚਰਨ ਸਿੰਘ ਮਹਿਰੋਕ, ਭਜਨ ਸਿੰਘ ਮਹਿਰੋਕ, ਬਚਿੱਤਰ ਸਿੰਘ ਮਹਿਰੋਕ, ਬੱਬੂ ਸ਼ਾਹ।
ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜਾ ਸਾਰਾ ਟੂਰਨਾਮੈਂਟ
ਸੁਖਦੇਵ ਜੱਜ, ਬਲਦੇਵ ਸਿੰਘ ਬਲਜਿੰਦਰ ਬਲਜੀਤ ਸਿੰਘ ਜੱਜ, ਕੁਲਵਿੰਦਰ ਸਿੰਘ ਗਾਇਕ ਗੁਰੀ ਡਿਪਟੀ
ਗਰਾਊਂਡ ਜਿਹੜੀ ਆ ਬਿਲਕੁਲ ਦਰਸ਼ਕਾਂ ਦੇ ਨਾਲ ਭਰੀ ਹੋਈ ਆ। ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਜਿਹੜੇ ਆ ਲੋਕ ਕਿਸ ਤਰੀਕੇ ਨਾਲ ਰੇਲਿੰਗਾਂ ਦੇ ਨਾਲ ਜੁੜ ਜੁੜ ਕੇ ਖੜ੍ਹੇ ਆ ਤੇ ਇਸ ਖੇਡ ਟੂਰਨਾਮੈਂਟ ਦਾ ਜਿਹੜਾ ਆਨੰਦ ਲੈ ਰਹੇ ਆ।
ਖੇਡਣਾ ਇਹ ਟਿੱਬੇ ਵਾਲਾ ਹੀ ਬਣ ਗਿਆ। ਆਓ ਸਾਹਮਣੇ ਕਹਿੰਦੇ ਗੁੱਜਰ ਇਸ ਵੇਲੇ, ਉਹ ਟਿੱਬੇ ਵਾਲਾ ਕਬੱਡੀ ਪਾ ਰਿਹਾ ਪਰ ਬਗਾਨੇ ਪੁੱਤ।
ਮਨੀ ਦੇਖੀਂ ਕਿਤੇ ਸੱਟ ਨਾ ਲੱਗੀ ਹੋਵੇ, ਮਿਹਰ ਕਰੇ ਪ੍ਰਮਾਤਮਾ।
ਤੇ ਨੰਬਰ ਢਾਈ ਅਗਲੀ ਰੇਡ, ਅਗਲੀ ਆ ਜਾਓ।
ਆਓ ਸਾਹਮਣੇ ਕਹਿੰਦੇ ਸਿੰਘ ਸਰਦਾਰ ਫਿਰ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਮੈਨੂੰ ਕਹਿੰਦੇ ਆ ਜੱਫੇ ਲੱਗਦੇ ਨੇ, ਉਹ ਦੁਨੀਆ ਦੇ ਫਰੀ ਨੇ ਮਿੱਤਰੋ। ਅੱਜ ਕਹਿੰਦੇ ਜਿਹੜੇ ਜਲੰਧਰ ਦੇ ਵਿੱਚ ਰੌਣਕਾਂ ਨੇ, ਯੂਸਫਪੁਰ ਕਹਿੰਦੇ ਦਾਰੇਵਾਲ ਦੀ ਇਹ ਪਾਵਨ ਤੇ ਪਵਿੱਤਰ ਧਰਤੀ ਹੈ। ਮਿਹਨਤ ਕੀਤੀ ਹੈ ਪ੍ਰਬੰਧਕ ਭਰਾਵਾਂ ਨੇ, ਟੱਚ ਬਹੁਤ ਸੋਹਣਾ ਹੈ। ਗਰਾਊਂਡ ਵੀ ਕਹਿੰਦੇ ਆ ਜਿੱਦਾਂ ਦੀ ਕੋਟੀ ਨੂੰ ਚਾਹੀਦੀ ਹੈ, ਉਦਾਂ ਦੀ ਗਰਾਊਂਡ ਹੈ। ਧੂੜ ਵਾਲਿਆ ਕੀ ਫੈਸਲੇ ਹੋਣਗੇ? ਉਹ ਸੀਪੜਾ ਵਾਲਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਉਹ ਪੁੱਤ ਜੱਟਾਂ ਦਾ ਮੁੰਡਾ ਹੀ ਟੱਟ ਪੈਣਾ, ਪੁੱਠੇ ਵਰਗੇ ਲੈਣਾ, ਉਹ ਪੁੱਠੇ ਵਰਗੇ ਲੈਣਾ।
ਇੱਕ ਦਾਦਪੁਰ ਪ੍ਰੇਮੀ ਬਾਬਾ ਬਲਵੀਰ ਸਿੰਘ ਜੀ ਕਹਿੰਦੇ ਆ ਕਿ ਰੁੱਖਾ ਸੁੱਖਾ ਪਾਣੀ ਨੂੰ ਬਚਾ ਲਓ ਓ ਪੰਜਾਬੀਓ, ਇਹ ਰੁੱਖਾ ਸੁੱਖਾ ਪਾਣੀ ਨੂੰ ਬਚਾ ਲਓ ਪੰਜਾਬੀਓ। ਇਹ ਕਹਿੰਦੇ ਲੰਬੇ ਦਾ ਪੇਂਡੂ ਹੈ, ਇਹ ਮਨਜਿੰਦਰ ਦਾ ਪੇਂਡੂ ਹੈ, ਇਹਦੇ ਪਾਸੇ ਹੋਈ ਬੱਲੇ, ਇਹ ਕਹਿੰਦੇ ਗਿੰਦਾ ਹੈ, ਇਹ ਹਿੰਦਰਾ ਲਈ, ਇਹਦੇ ਪਾਸੇ ਹੋਈ ਬੱਲੇ, ਇਹ ਹਰਮਨ ਹੈ ਮਿੱਤਰੋ। ਇਹ ਇਹ ਪਾ ਗਿਆ ਕਹਿੰਦੇ ਨੰਬਰ ਰੇਡਰ ਦਾ, ਅਗਲੀ ਕਬੱਡੀ ਪਾਉਣ ਲਈ ਰੇਡਰ ਅੱਗੇ ਵਧਦਾ ਹੋਇਆ।
ਗੁਰਦੇਵ ਕਰਦੇ ਗੱਲ ਮੁੰਡੇ ਦੀ।
ਉਹ ਹਰਿਆਣੇ ਵਾਲਾ ਕਬੱਡੀ ਪਾ ਰਿਹਾ। ਹਰਿਆਣੇ ਵਾਲੇ ਕਹਿੰਦੇ ਸ਼ੀਰੂ ਦੇ ਚਰਚੇ ਮੇਰੇ ਮਿੱਤਰੋ। ਆਹ ਮੁੰਡਾ ਵੀ ਹਰਿਆਣੇ ਵਾਲਾ, ਇੱਕ ਪਾਸੇ ਗਿੰਦਾ, ਦੂਜੇ ਪਾਸੇ ਲੰਬੜ, ਨਾਲ ਕਹਿੰਦੇ ਲੰਬੜ ਕੋਹਾਲੇ ਵਾਲਾ, ਇਧਰਲੇ ਪਾਸੇ ਦੋ ਲੰਬੜ ਇੱਕੋ ਟੀਮ 'ਚ। ਆਹ ਪੈ ਗਿਆ ਹਿੱਕ ਤੇ। ਆਓ ਕਬੱਡੀ, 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 ਆਹ ਨੰਬਰ ਤੇ ਤਾੜੀਆਂ।
ਬਣਦੀ ਏ, ਕਹੋ ਬਾਈ ਨੇ ਦੁੱਖ ਤੋੜਤੇ ਆ ਸਾਹਮਣੇ, ਕਹੋ ਬਾਈ ਨੇ ਦੁੱਖ ਤੋੜਤੇ ਆ, ਨਹੀਂ ਤਾਂ ਕੌਣ ਸੀਟ ਛੱਡ ਕੇ ਖੜਾ ਹੁੰਦਾ ਹੈ? ਵੱਡੇ ਬਾਈ ਨੇ ਸੀਟ ਛੱਡ ਕੇ, ਕੁਰਸੀ ਛੱਡ ਕੇ ਤਾੜੀ ਮਾਰੀ ਹੈ। ਇੱਥੋਂ ਪਤਾ ਲੱਗਦਾ ਹੈ ਵੀ ਲੋਕ ਕਿੰਨਾ ਚਾਹੁੰਦੇ ਆ ਕੌਡੀ ਨੂੰ। ਇਹ ਤੇ ਹਾਲੇ ਸੈਮੀ ਚੱਲਦੇ ਆ, ਉਹ ਫਾਈਨਲ ਤਾਂ ਬਾਕੀ ਆ, ਉਹ ਫਾਈਨਲ ਤਾਂ ਬਾਕੀ ਆ। ਅੱਗੇ ਅੱਗੇ ਦੇਖਿਓ ਬਣਦਾ ਕੀ ਆ। ਇਹ ਤਾਂ ਇੱਕ ਟ੍ਰੇਲਰ ਆ, ਅੱਗੇ ਫਿਲਮ ਤਾਂ ਚੱਲਣੀ ਆ। ਇਹ ਕੱਲਾ ਕੱਲਾ ਪਟਾਕਾ ਚੱਲਦਾ, ਉਹ ਪਟਾਕੇ ਵਾਲੇ ਝੋਲੇ ਚੱਕ ਤਾਂ ਲੱਗਣੀ ਆ। ਇਹ ਸੈਮੀ ਚੱਲਦੇ ਆ। ਇਹ ਬਿੱਲਿਆ, ਫਾਈਨਲ ਤਾਂ ਚੱਲਣਾ, ਫਾਈਨਲ ਤਾਂ ਬਾਕੀ ਆ। ਇਹ ਤੇ
ਫਾਈਨਲ ਤੇ ਅਮਰੀਕ ਬਾਕੀ ਆ। ਇਹ ਕਹਿੰਦੇ ਕਲੀਆਂ ਦਾ ਬਾਦਸ਼ਾਹ ਹੋਇਆ ਕੁਲਦੀਪ ਮਾਣਕ, ਇੱਕ ਆਹ ਮਾਣਕ, ਇੱਕ ਇੰਗਲੈਂਡ ਫਿਰਨ ਦੇ ਬੜੇ ਪਿਆਰੇ ਪ੍ਰਮੋਟਰ ਸੁਰਿੰਦਰ ਮਾਣਕ ਜੀ, ਰਾਜਵੀਰ ਮਾਣਕ ਜੀ। ਪਰ ਇਧਰਲੇ ਪਾਸੇ ਉਹ ਕਬੱਡੀ, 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 ਕਬੱਡੀ ਹੋ ਗਈ ਮੇਰੇ ਮਿੱਤਰੋ, ਕਬੱਡੀ, ਕਬੱਡੀ ਹੋ ਗਈ ਮੇਰੇ ਮਿੱਤਰੋ। ਮੇਰੀ ਬੇਨਤੀ ਹੈ, ਫਾਈਨਲ ਮੈਚ ਦੁਆਬਾ ਵਾਰੀ ਸੁਰਖਪੁਰ ਤੇ ਨਾਲ ਮੇਰੀ ਬੇਨਤੀ ਹੈ ਤਾਜਪੁਰ ਗੋਰੇ ਨੂੰ, ਉਹ ਟੀਮਾਂ ਲੈ ਕੇ ਆਉਣ। ਆਪਾਂ ਹਨੇਰਾ ਨਹੀਂ ਕਰਨਾ, ਆਪਾਂ ਕਬੱਡੀ ਹਨੇਰੀ ਕਹਿੰਦੇ ਬਾਈ ਹੈ, ਇਹ ਕਰਿੰਦਾ ਕਬੱਡੀ ਪਾ ਰਿਹਾ ਹੈ। ਅਜੇ ਕੋਚ ਦੇ ਚੰਡੇ ਹੋਏ ਆ, ਇਧਰ ਜੋਗਾ ਸਿੰਘ ਲੰਬੜਦਾਰ ਸਾਹਿਬ ਪਹੁੰਚੇ ਹੋਏ ਆ ਯਾਰੀ ਬਾਬੇ ਤਲਵੰਡੀ ਨਾਲ। ਲਓ ਭਾਈ, ਆ ਸੁੰਡੀ ਤੇ ਦੂਜੇ ਪਾਸੇ ਜ਼ਹਿਰ, ਸੁੰਡੀ ਤੇ ਜ਼ਹਿਰ, ਸੁੰਡੀ ਤੇ ਜ਼ਹਿਰ, ਐਕਸ਼ਨ ਹੋਣਗੇ ਮੇਰੇ ਮਿੱਤਰੋ। ਉਹ ਜ਼ਹਿਰ ਤੇ ਸੁੰਡੀ, ਕਬੱਡੀ, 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 ਜ਼ਹਿਰ ਤੇ ਸੁੰਡੀ, ਸੁੰਡੀ ਨੂੰ ਜ਼ਹਿਰ ਨਹੀਂ ਕੰਮ ਕਰ ਗਿਆ ਤੇ ਨੰਬਰ ਜ਼ਹਿਰ ਲੈ ਗਿਆ। ਐ ਇਕੱਠ ਬੱਝਾ ਹੋਇਆ, ਮੇਰੀ ਬੇਨਤੀ ਹੈ, ਸੁਰਖਪੁਰ ਤੇ ਤਾਜਪੁਰ ਟੀਮਾਂ ਆ ਜਾਣਗੀਆਂ, ਫਾਈਨਲ ਮੈਚ ਹੋਊ। ਹਲਕੀ ਹਲਕੀ ਬੂੰਦਾਬਾਂਦੀ ਹੋਣ ਲੱਗ ਪਈ ਹੈ। ਇਧਰਲੇ ਪਾਸੇ ਕਿ ਗੋਦੀ ਚੱਕ ਲੈ ਸੁਰੱਖਿਆ ਯਾਰਾ, ਕਿ ਪੈਰ ਖੜੇ ਭਖੜੇ ਨੇ, ਇਹ ਮਿਲਖਾ ਹੈ, ਇੱਕ ਮਿਲਖੇ ਦੇ ਉੱਪਰ।
ਇਸ ਖਿਡਾਰੀ ਨੂੰ ਪਹਿਲੇ ਕਬੱਡੀਆਂ ਦੇ ਵਿੱਚ ਬਹੁਤ ਸੋਹਣਾ ਐਕਸ਼ਨ, ਤੇ ਹੁਣ ਦੇਖਾਂਗੇ ਕੌਣ ਦੋ ਹੱਥ ਕਰਦਾ ਇਸ ਕਬੱਡੀ ਦੇ ਹੀਰੇ ਦੇ ਨਾਲ। ਆਓ ਵੇਖੋ ਸਾਹਮਣੇ ਮੁਕਾਬਲਾ। ਵਾਹ, ਲੈ ਵੀ ਪੁੱਤਰਾ, ਸਾਂਭ ਲਾ ਜੇ ਸਾਂਭ ਸਕਦਾ। ਸਾਰੀਆਂ ਨਿਗਾਹਾਂ ਇਸ ਖਿਡਾਰੀ ਦੇ ਵੱਲ ਨੂੰ ਹੈ। ਉਧਰ ਹਲਕੀ ਹਲਕੀ ਬੂੰਦਾਬਾਂਦੀ। ਚੱਲ ਆਪਾਂ ਵੀ ਚੱਲੀਏ, ਹੁਣ ਸਾਨੂੰ ਕਾਹਦੀ ਚੋਰੀ? ਇੱਕ ਦੋ ਤਾਰਾ ਵੱਜਦਾ ਵੀ ਰਾਂਝਣਾ ਦੂਰ ਮਹਿਲ ਦੀ ਮੋਰੀ। ਇਹ ਕਬੱਡੀ ਦਾ ਦੁਤਾਰਾ ਅੱਜ ਦਾਰੇਵਾਲ ਦੀ ਧਰਤੀ, ਪੰਜਾਬ ਦੇ ਕਿਸੇ ਹੋਰ ਖੇਡ ਦੇ ਮੈਦਾਨ ਦੇ ਵਿੱਚ, ਔਰ ਇਹ ਰੰਗਲੇ ਪੰਜਾਬ ਦੀ ਰੰਗਲੀ ਧਰਤੀ ਦਾ ਚੱਪਾ ਚੱਪਾ ਮਹਿਕਿਆ ਪਿਆ ਹੈ ਇਹਨਾਂ ਖੇਡ ਮੇਲਿਆਂ ਦੇ ਨਾਲ। ਉਹ ਵੇਖੋ ਸਾਹਮਣੇ, ਔਰ ਇੱਕ ਇਹ ਖੇਡ ਮੇਲਾ ਜਿਹੜਾ ਅੱਜ ਇਸ ਮੈਦਾਨ ਦੇ ਵਿੱਚ, ਇਹ ਹੈ ਜ਼ਹਿਰ। ਬਹੁਤ ਸੋਹਣਾ ਦੀ ਟੌਰ ਦਾ ਕਰੀਂ ਕਿਤੇ ਮੇਲ ਮੌਲਾ, ਦਿੱਲੀ ਤੇ ਲਾਹੌਰ ਦਾ ਕਰੀਂ ਕਿਤੇ ਮੇਲ ਮੌਲਾ। ਮੇਲ ਦੀ ਗੱਲ, ਲਾਹੌਰ ਦੀ ਗੱਲ, ਦਿੱਲੀ ਦੀ ਗੱਲ ਔਰ ਮੇਰੇ ਇਸ ਰੰਗਲੇ ਪੰਜਾਬ ਦੀ ਗੱਲ, ਖੇਡ ਕਬੱਡੀ ਦੀ ਗੱਲ ਸਾਹਮਣੇ ਮੈਦਾਨ ਦੇ ਵਿੱਚ ਹੈ। ਉੱਠ ਜਵਾਨਾ, ਵਕਤ ਬੀਤਦਾ ਜਾਂਦਾ ਹੈ, ਘੜੀ ਦੀਆਂ ਸੂਈਆਂ ਟਿਕ ਟਿਕ ਕੇ ਕਹਿਣ ਤੋਂ ਬਗੈਰ ਹੀ ਜਲਦੀ ਪਹੁੰਚੀਏ ਤਾਂ ਕਿ ਆਪਾਂ ਅੱਜ ਦਾ ਲਾਸਟ, ਅੱਜ ਦਾ ਆਖਰੀ, ਅੱਜ ਦਾ ਫਾਈਨਲ ਦਾ ਮੈਚ ਦਰਸ਼ਕ ਵੀਰਾਂ ਨੂੰ ਦਿਖਾ ਸਕੀਏ। ਇਦਾਂ ਦੇ ਮੁਕਾਬਲੇ ਹੋਣਗੇ ਜਿੱਦਾਂ ਸਾਹਮਣੇ ਜ਼ਹਿਰ। ਵਾਹ, ਬਹੁਤ ਵਧੀਆ ਮੁਕਾਬਲਾ।
ਸਾਹਿਬ ਜੀ, ਮਾਰਕੀਟ ਕਮੇਟੀ ਲੋਹੀਆਂ ਦੇ ਚੇਅਰਮੈਨ ਵਿਸ਼ੇਸ਼ ਤੌਰ ਤੇ ਪਹੁੰਚੇ ਸਾਹਿਬ ਚਤਰਾ ਜੀ। ਇਹ ਕਹਿੰਦੇ ਕਰਿੰਦਾ ਅੱਗੇ ਵਧਿਆ ਹੋਇਆ, ਨਾਮ ਕਹਿੰਦੇ ਬੜੇ ਗੜਬੜੀ ਵਾਲਾ, ਪਰ ਇਹ ਰੇਡਰ ਬੜੇ ਟੌਪ ਦਾ। ਕਰਿੰਦੇ ਨੇ ਕਬੱਡੀ ਪਾਈ ਹੈ, ਕਰਿੰਦੇ ਬੜਾ ਕੁਝ ਕਰ ਦਿੰਦੇ ਆ। ਇਹ ਕਹਿੰਦੇ ਕਰਿੰਦੇ ਨੇ ਕਬੱਡੀ ਪਾਈ ਮੇਰੇ ਮਿੱਤਰੋ। ਇੱਕ ਪਿਛਲੇ ਗਾਣਾ ਬੜਾ ਮਸ਼ਹੂਰ ਹੋਇਆ, ਇਹਦੇ 19 ਸਾਲਾਂ ਬਾਅਦ ਮਾਣ ਮਿਲਿਆ ਕਿ ਸਾਗਰ ਦੀ ਪੌਟੀ ਲੈਂਦੀ ਇਨਕਾ ਚਲਾ, ਆ ਇਨਕਾ ਚੱਲਦੀ ਹੋਈ, ਇਹ ਸਾਗਰ ਦੀ ਪੌਟੀ ਲੈਂਦੀ ਇਨਕਾ ਚਲਾ। ਨੰਬਰ ਵਿੱਚ ਚੱਲੇ ਨਾ ਨਕਲ ਮਿੱਤਰ, ਦੁਕਾਨਾਂ ਵਿੱਚ ਮਿਲੇ ਨਾ ਅਕਲ ਮਿੱਤਰ, ਕਿ ਮੁੱਲ ਕਦੇ ਮਿਲਣ ਨਾ ਜੀਵਦਾਰੀਆਂ ਕਿ ਸਮਝਾ ਆਉਂਦਾ ਹੈ। ਸਾਡੇ ਪ੍ਰਧਾਨ ਅਮਰਜੀਤ ਸਿੰਘ ਜੀ ਸਾਂਝੀ, ਸੁਰਿੰਦਰ ਸਿੰਘ ਜੀ ਜੱਜ ਮੀਤ ਪ੍ਰਧਾਨ, ਰਣਜੀਤ ਸਿੰਘ ਜੀ ਮੁੱਤੀ ਮੀਤ ਪ੍ਰਧਾਨ, ਡਾਕਟਰ ਤਰਲੋਕ ਸਿੰਘ ਜੱਜ ਖਜ਼ਾਨਚੀ ਨੇ ਸਾਡੇ ਕਲੱਬ ਦੇ, ਸਤਿਕਾਰਯੋਗ ਬਲਦੇਵ ਸਿੰਘ ਜੀ ਸਾਡੇ ਪਟਵਾਰੀ ਖਜ਼ਾਨਚੀ, ਗੁਰਪ੍ਰੀਤ ਸਿੰਘ ਜੀ ਮਰੋਕ ਸੈਕਟਰੀ। ਮੇਰੀ ਬੇਨਤੀ ਹੈ, ਤਾਜਪੁਰ ਤੇ ਸੁਰਪੁਰ ਆਉਣਗੀਆਂ। ਅੱਜ ਦਾ ਪਹਿਲਾ ਮੈਚ 1,21,000। ਇਧਰਲੇ ਪਾਸੇ ਮਿਲਖਾ, ਮਿਲਖਾ ਬਾਗ, ਮਿਲਖਾ ਬਾਗ। ਉਹ ਮਿਲਖੇ ਨੇ ਕਿਹਨੂੰ ਫੜ ਲਿਆ? ਮਿਲਖੇ ਨੇ ਤੂਫਾਨ ਡੱਕਾ। ਉਹ ਜ਼ੋਰਦਾਰ ਤਾੜੀ ਮਾਰੋ ਮੇਰੇ ਮਿੱਤਰੋ। ਇਹ ਕਹਿੰਦੇ ਮਿਲਖਾ ਹੈ, ਬੜਾ ਪਿਆਰਾ ਜਾਫੀ ਹੈ, ਸਿੱਖੀ ਸਰਦਾਰੀ ਸਾਂਭੀ ਹੋਈ ਹੈ।
ਸੁਣ ਕੇ ਜੋ ਜੀ ਉੱਤਰ ਪਹਾੜੋਂ ਆਏ, ਬਾਹ ਖੇਡ ਕਬੱਡੀ ਦਾ ਚੱਪਾ ਚੱਪਾ ਚਰਖਾ ਚੱਲਦਾ ਹੋਇਆ ਅੱਜ ਦਾਰੇਵਾਲ ਦੀ ਧਰਤੀ ਦੇ।
ਬੁੱਗਾ ਘਰਿਆਲੇ ਵਾਲਾ, ਉਹਦਾ 3100 ਨਾਲ ਸਨਮਾਨ ਹੋ ਜਾ ਰਿਹਾ ਹੈ ਬੁੱਗੇ ਨੂੰ ਤੇ ਸਾਡੇ ਭਰਾ ਗੇਲੇ ਲੰਬੜ ਨੂੰ, ਗੇਲੇ ਸਰਪੰਚ ਨੂੰ ਬਹੁਤ ਮੁਬਾਰਕਬਾਦ ਹੈ। ਅੱਜ ਵੱਡੇ ਸਨਮਾਨ ਨੇ।
ਉਹਨਾਂ ਦੀ ਝੋਲੀ ਦੇ ਵਿੱਚ ਪਾਏ ਜਾ ਰਹੇ ਆ। ਸੋ ਵੀਰੋ, ਇੱਕ ਮੰਨੀ ਹੋਈ ਸੱਚਾਈ ਹੈ, ਇਹ ਮਾਣ ਸਨਮਾਨ ਉਹਨਾਂ ਸ਼ਖਸੀਅਤਾਂ ਨੂੰ ਦਿੱਤੇ ਜਾਂਦੇ ਆ ਜਿਹੜੀਆਂ ਇਹਦੇ ਯੋਗ ਹੋਣ। ਸੋ ਇਹ ਬੱਚੇ ਆਉਣ ਵਾਲੀ ਇਸ ਖੇਡ ਕਬੱਡੀ ਦੇ ਵਾਰਸ। ਸਨਮਾਨ ਜਿਹੜਾ ਤਿੰਦਰ ਪੰਡੋਰੀ ਜੀ, ਸਾਹਿਬ ਜੀ, ਸਰਦਾਰ ਬਲਵਿੰਦਰ ਸਿੰਘ ਜੀ ਔਰ ਸਾਰੇ ਇਹ ਸਾਡੇ ਇਲਾਕਾ ਨਿਵਾਸੀ ਜਿਹੜਾ ਔਰ ਸਪੋਰਟਸ ਕਲੱਬ ਦੇ ਅਹੁਦੇਦਾਰ ਸਾਹਿਬਾਨ ਦੇ ਰਹੇ ਆ। ਇਸ ਤੋਂ ਬਾਅਦ ਡਾਕਟਰ ਸਾਧੂ ਸਿੰਘ ਜੀ ਮਹਿਰੋਕ ਆਪਣਾ ਸਨਮਾਨ ਲੈਣ। ਸਚਨਪ੍ਰੀਤ ਸਿੰਘ ਜੀ ਧੰਜੂ, ਸਚਨਪ੍ਰੀਤ ਸਿੰਘ ਧੰਜੂ, ਬਚਿੱਤਰ ਸਿੰਘ ਮਰੋਕ, ਬਚਿੱਤਰ ਸਿੰਘ ਜੀ ਮਹਿਰੋਕ, ਜਿਹੜੇ ਮੈਂ ਨਾਮ ਅਨਾਉਂਸ ਕਰੀ ਜਾ ਰਿਹਾ ਹਾਂ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਆਪੋ ਆਪਣਾ ਸਨਮਾਨ ਵਾਰੀ ਵਾਰੀ ਆਣ ਕੇ ਪ੍ਰਾਪਤ ਕਰ ਲਿਆ ਜਾਵੇ। ਕੁਲਜੀਤ ਸਿੰਘ ਬਿੱਟੂ, ਮੋਤੀ ਬ੍ਰਦਰਸ, ਉਹ ਵੀ ਆਪਣਾ ਸਨਮਾਨ ਲੈਣ।
Maninder Singh Mehrog, USA। Maninder Singh ji Mehrog, USA।
ਭਾਜੀ ਸਾਹਮਣੇ।
Gagandeep Singh Mehrog, Australia. Gagandeep Singh Mehrog, Australia.
ਸਾਹਮਣੇ। ਭਾਜੀ ਨਾਲ ਹੋ ਜਾਓ।
ਇਸ ਵੇਲੇ ਇਹ ਕਦਮ ਜਿਹੜੇ ਆ ਇਸ ਖੇਡ ਮੈਦਾਨ ਦੇ ਵੱਲ, ਜਿੱਥੇ ਮੇਰੇ ਰੰਗਲੇ ਪੰਜਾਬ ਦੀ ਰੰਗਲੀ ਜਵਾਨੀ, ਮਾਵਾਂ ਦੇ ਬਲੀ ਪੁੱਤ ਹੀਰੇ ਆਪਣੇ ਆਪ ਨੂੰ ਇਸ ਖੇਡ ਕਬੱਡੀ ਸਮਰਪਿਤ ਕੀਤਾ ਹੈ। ਸੋ ਇਹ ਸ਼ਖਸੀਅਤਾਂ ਇਹਨਾਂ ਖਿਡਾਰੀਆਂ ਦੇ ਸਿਰ ਦੇ ਉੱਤੇ ਪਿਆਰ ਭਰੇ ਹੱਥ, ਮਾਣ ਸਤਿਕਾਰ, ਇੰਟਰੋਡਕਸ਼ਨ, ਹੌਸਲੇ ਵੱਧਦੇ ਆ ਜਵਾਨੀ ਦੇ। ਦਰਸ਼ਕਾਂ ਦੇ ਵਿੱਚ ਵੀ ਜਵਾਨੀ ਖਲੋਤੀ ਹੈ, ਮਨ ਦੇ ਵਿੱਚ ਜ਼ਰੂਰ ਆਉਂਦਾ ਹੋਊਗਾ ਕਿ ਮੈਂ ਜਦੋਂ ਵੱਡਾ ਹੋਇਆ, ਮੈਂ ਵੀ ਜ਼ਰੂਰ ਇਸ ਖੇਡ ਕਬੱਡੀ ਦੇ ਨਾਲ ਆਪਣੇ ਆਪ ਨੂੰ ਜੋੜਾਂਗਾ। ਸੋ ਆਓ ਪੰਜਾਬ ਦੀ ਧਰਤੀ ਨੂੰ ਨਸ਼ਿਆਂ ਤੋਂ ਰਹਿਤ ਕਰੀਏ। ਇਹ ਉਹ ਰੰਗਲਾ ਪੰਜਾਬ, ਇਹ ਉਹ ਕਦੀ ਸੱਤਾਂ ਦਰਿਆਵਾਂ ਦੀ ਧਰਤੀ, ਐਸੀ ਭੂਗੋਲਕ ਕਬੱਡੀ ਸਮੇਂ ਸਮੇਂ ਦੇ ਉੱਤੇ ਖੇਡੀ ਗਈ। ਪੰਜਾਂ ਦਰਿਆਵਾਂ ਦੀ ਧਰਤੀ ਅੱਜ ਬੇਸ਼ੱਕ ਢਾਈਆਂ ਦਰਿਆਵਾਂ ਦੀ ਧਰਤੀ ਹੈ ਇਹ ਮੇਰਾ ਸੋਹਣਾ ਪੰਜਾਬ। ਪਰ ਮੇਰੇ ਵੀਰੋ, ਔਰ ਇਸੇ ਤਰ੍ਹਾਂ ਵਿਸ਼ਾਲ ਹਰਸ਼ ਜੀ ਹੋਣੀਂ ਕੈਮਰੇ ਫੜੇ ਹੋਏ ਹੱਥਾਂ ਦੇ ਵਿੱਚ, ਡਾਇਰੀਆਂ ਵੀ ਫੜੀਆਂ ਹੋਈਆਂ, ਕਲਮਾਂ ਵੀ ਫੜੀਆਂ ਹੋਈਆਂ, ਦਵਾਤਾਂ ਫੜੀਆਂ ਹੋਈਆਂ, ਉਹਨਾਂ ਦੇ ਵਿੱਚ ਸਿਆਹੀਆਂ ਭਰੀਆਂ ਹੋਈਆਂ ਔਰ ਰੋਜ਼ਾਨਾ ਹੀ ਇਸ ਖੇਡ ਕਬੱਡੀ ਦੇ ਵਾਸਤੇ ਕਦੀ ਹੋਰ ਸਾਥੀ ਸਾਡੇ ਸਾਹਿਬ ਜੀ ਹੁਣੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਪੂਰਾ ਨਜ਼ਾਰਾ ਤੱਕਦੇ ਹੋਏ। ਵੈਸੇ ਵੀ ਪੰਡੋਰੀ ਸਾਹਿਬ ਨੂੰ ਖੇਡ ਦੇ ਨਾਲ ਪਿਆਰ ਹੀ ਬੜਾ ਹੈ।
ਸਾਹਿਬ ਨੇ ਕਹਿੰਦੇ ਜੋ ਕਬੱਡੀ ਲਈ ਕਰ ਦਿੱਤਾ, ਉਹ ਨਾ ਤੋਲਿਆ ਜਾਣਾ ਤੇ ਨਾ ਗਿਣਿਆ ਜਾਣਾ। ਗੋਲੀ ਆ ਭੱਜ ਗਏ, ਵੱਡੇ ਪਿਆਰ ਤੇ ਸਤਿਕਾਰ। ਅੱਜ ਕਹਿੰਦੇ 31-31 ਹਜ਼ਾਰ ਆ ਦਰਸ਼ਕਾਂ ਨੂੰ, ਤੇ ਕੋਈ ਟਾਈਮ ਸੀ ਗੁਰਦੇਵ ਸਿਆਂ, 2000 ਰੁਪਈਆ ਸਾਰੀ ਦਿਹਾੜੀ ਲਾਈਨ 'ਚ ਲੱਗ ਕੇ ਤੇ ਫੇਰ ਮਿਲਦਾ ਸੀਗਾ। ਉਹ ਵੀ ਟਾਈਮ ਚੇਤੇ ਰੱਖਿਓ ਮੇਰੇ ਪਰ। ਕਹਿੰਦੇ ਕੌਡੀ ਕੌਡੀ, ਓਏ ਕੌਡੀ ਕੌਡੀ ਹੋਈ ਪਈ ਐ।
ਓ ਕੌਡੀ ਕੌਡੀ ਹੋਈ ਪਈ ਹੈ। ਗੋਰੇ ਵਾਸਤੇ 1000 ਰੁਪਏ ਸਾਡੇ ਸੁਨਾਮ ਸਿੰਘ ਜੀ ਤੰਜੂ ਉਹਨਾਂ ਵੱਲੋਂ, ਤਰਲੋਚਨ ਸਿੰਘ ਅਮਰੀਕਾ ਵਾਲੇ ਉਹਨਾਂ ਵੱਲੋਂ 1000, 1000। ਆਹ ਕੌਣ ਹੈ? ਇਹ ਕਹਿੰਦੇ ਜੀਤਾ ਹੈ ਤਲਵੰਡੀ ਵਾਲਾ, ਕਰ ਗਿਆ ਕਮਾਲ। ਕੈਂਚੀ ਪੈ ਗਈ ਹੈ ਕਿ ਆਪਣੇ ਦੰਦ ਚੀਰਦੀ ਕੰਧ ਵਰਗੀ ਮਜ਼ਬੂਤੀ ਕੋਈ ਹੋਰ ਨਾ, ਜੇ ਪੈ ਜਾਏ ਕੈਂਚੀ ਤੇ ਗੱਲ ਬਣਦੀ ਹੋਰ ਨਾ। ਆਹ ਨੰਬਰ ਜੀਤਾ ਤਲਵੰਡੀ। ਠੀਕ ਹੈ ਜੀ, ਇੱਕ ਮਿੰਟ, ਸਤਿ ਸ਼੍ਰੀ ਅਕਾਲ।
ਬਸ। ਥੋੜਾ ਨੀਚੇ ਕਰਿਓ, ਨੀਚੇ ਕਰਿਓ।
ਜੀਤਾ ਤੇ ਯਾਦਾ ਅੱਜ ਦੋਨੇ ਤੇ ਨਾਲ ਟੀਮ ਦੀ ਸਹਿਮਤੀ ਹੈ ਸੈਮਨ। ਇਹ ਬੈਕਅਪ ਜੀ ਦੇ ਮੁਬਾਰਕਬਾਦ, ਜਾਦੇ ਨੂੰ ਮੁਬਾਰਕਬਾਦ ਹੈ। ਇਹ ਆ ਜਾ ਮੇਰਾ ਭਰਾ, ਲੱਗੇ ਆਪਾਂ ਅਮਰੀਕ ਦਾ ਸਮਾਂ ਫੜ ਲਈਏ। ਨਾਲ ਇਹ ਸਨਮਾਨ ਹੈ ਪੰਡੋਰੀ ਸਾਹਿਬ ਦਾ ਪਿਆਰ, ਨਗਰ ਦਾ, ਇਲਾਕੇ ਨਾਲ ਪਿਆਰ ਹੈ। ਹੁਣ ਮੈਂ